ਬਿੱਲਾ।
ਬਿੱਲਾ ਜੀ, ਕਿਹੜੀ ਜਗ੍ਹਾ ਕਿੱਥੇ ਹੋਈ ਹੈ ਤੇ ਕੀ ਕਹਿਣਾ ਚਾਹੋਗੇ?
ਇਹ ਸੈਕਟਰ 2 ਇਹ ਸੈਕਟਰ 2 ਮਾਰਕੀਟ 'ਚ ਪਹਿਲੀ ਘਟਨਾ ਨਹੀਂ ਹੈ, ਅੱਗੇ ਵੀ ਇਦਾਂ ਦੀਆਂ ਘਟਨਾ ਹੁੰਦੀਆਂ ਰਹਿੰਦੀਆਂ।
ਘਟਨਾਵਾਂ ਵੱਧ ਰਹੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਔਰ ਮੇਰਾ ਖਿਆਲ ਹੈ ਕਿ ਇੱਕ ਦਿਨ ਦੇ ਵਿੱਚ ਇੱਕ ਦੋ ਘਟਨਾ ਲਾਜ਼ਮੀ ਹੋਣ ਲੱਗ ਸ਼ੁਰੂ ਹੋ ਗਈਆਂ ਵਾ ਔਰ ਇਹ ਅੱਗੇ ਨਾਲੋਂ ਕ੍ਰਾਈਮ ਇੰਨਾ ਜ਼ਿਆਦਾ ਵਧਿਆ ਕਰਦਾ। ਔਰ ਇਹ ਜਿਹੜਾ ਸਾਹਿਲ ਸਟੂਡੀਓ ਹੈ, ਇਹ ਕੋਈ ਵੱਡੀ ਗੱਲ ਨਹੀਂ, ਇਹ ਆਮ ਰੋਡ ਹੈ, ਆਉਣ ਜਾਣ ਦਾ ਰੋਡ ਹੈ, ਇੱਥੇ ਪਬਲਿਕ ਆਉਂਦੀ ਜਾਂਦੀ ਹੈ ਔਰ ਆਉਂਦੀ ਜਾਂਦੀ ਪਬਲਿਕ ਦੇ ਵਿੱਚ ਸਵੇਰੇ 3:45 ਵਜੇ ਜਾਂ 4 ਵਜੇ ਐਡਾ ਵੱਡਾ ਕੰਮ ਹੋ ਜਾਵੇ ਤਾਂ ਬੜੀ ਸ਼ਰਮ ਦੀ ਗੱਲ ਹੈ। ਔਰ ਇਹ ਸ਼ਹਿਰ ਦੇ ਲਈ, ਹਰ ਬੰਦੇ ਲਈ ਸੋਚਣਾ ਪੈਣਾ ਕਿ ਇਹ ਰੋਜ਼ ਦਿਨ ਪ੍ਰਤੀ ਦਿਨ ਜਿਹੜੀਆਂ ਇਹ ਚੀਜ਼ਾਂ ਵੱਧਦੀਆਂ, ਇਹਨੂੰ ਕਿੱਦਾਂ ਘਟਾਇਆ ਜਾਵੇ। ਕਿਆ ਪੁਲਿਸ ਪ੍ਰਸ਼ਾਸਨ ਇਹਦੀ ਜ਼ਿੰਮੇਵਾਰੀ ਲੈਂਦਾ ਕਿ ਇਹ ਜਿਹੜੀਆਂ ਚੀਜ਼ਾਂ ਅੱਗੇ ਵਾਸਤੇ ਨਹੀਂ ਹੋਣਗੀਆਂ?
ਸੀਸੀਟੀਵੀ 'ਚ ਕਹਿੰਦੇ ਆਇਆ, ਪਛਾਣ ਵੀ ਜਾ ਰਿਹਾ।
ਹਾਂ, ਸੀਸੀਟੀਵੀ ਸਰ ਆਇਆ ਵਾ ਔਰ ਬੰਦੇ ਦੀ ਪਹਿਚਾਣ ਤਾਂ ਪਤਾ ਲੱਗਦੀ ਹੈ, ਲੇਕਿਨ ਪ੍ਰੋਪਰ ਤਾਂ ਹੁਣ ਪੁਲਿਸ ਨੇ ਹੀ ਉਹਨੂੰ ਡਿਕਲੇਅਰ ਕਰਨਾ। ਅਸੀਂ ਲੋਕ ਤਾਂ ਕਹਿ ਸਕਦੇ ਨਾ ਕਿ ਇਹ ਬੰਦਾ ਦਾ ਸੀਸੀਟੀਵੀ ਕੈਮਰਾ ਦੀ ਫੁਟੇਜ ਅਸੀਂ ਪੁਲਿਸ ਨੂੰ ਦੇ ਦਿੱਤੀ ਹੈ ਕਿ ਪੁਲਿਸ ਵਾਲਿਆਂ ਨੇ ਹੁਣ ਕਲੀਅਰ ਕਰਨਾ ਵੀ ਇਹਨੂੰ ਬੰਦੇ ਨੂੰ ਪਕੜਦੇ ਆ, ਨਹੀਂ ਪਕੜਦੇ, ਕੀ ਕਰਦੇ, ਉਹ ਪੁਲਿਸ ਦੀ ਰਿਸਪੌਂਸਿਬਿਲਟੀ ਹੈ। ਉਹ ਤਾਂ ਅਸੀਂ ਉਹਨਾਂ ਨੂੰ ਜੋ ਡਾਕੂਮੈਂਟ ਚਾਹੀਦੇ ਸੀ ਸਾਰੇ ਉਹ ਕੰਪਲੀਟ ਕਰਕੇ ਦੇ ਦਿੱਤੇ।
ਇੰਦਰ ਸਿੰਘ।
ਗੁਰਿੰਦਰ ਸਿੰਘ ਜੀ, ਤੁਹਾਡੀ ਕਾਹਦੀ ਦੁਕਾਨ ਹੈ ਤੇ ਇੱਥੇ ਕੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੋਗੇ, ਕੀ ਮੰਗ?
ਮੇਰੀ ਕਪੂਰ ਟੇਲਰ ਦੁਕਾਨ ਹੈ ਜੀ, ਤੇ ਸਾਡੇ ਨਾਲ ਹੀ ਸਾਹਿਲ ਸਟੂਡੀਓ ਹੈਗਾ, ਸਤੀਸ਼ ਕੁਮਾਰ ਦੀ ਦੁਕਾਨ ਹੈ ਔਰ ਫੋਟੋਗ੍ਰਾਫਰੀ ਦੀ ਦੁਕਾਨ ਹੈ। ਉਹਦੇ ਰਾਤੀ ਚੋਰੀ ਹੋਈ ਹੈ। ਤਾਂ ਉਹਦੀ LED ਲੈ ਗਏ ਜੀ, 56 ਇੰਚੀ ਸੈਮਸੰਗ ਦੀ। ਤਾਂ ਮੰਗ ਇਹੀ ਕਰਦੇ ਹਾਂ ਜੀ ਵੀ ਅਸੀਂ ਫੋਟੋ ਕਲਿੱਪ ਪੁਲਿਸ ਨੂੰ ਦੇਤੀਆਂ ਹੈਗੀਆਂ ਵੀ ਪੁਲਿਸ ਜਲਦੀ ਤੋਂ ਜਲਦੀ ਕਾਰਵਾਈ ਕਰੇ।
ਕਿਆ ਮੰਗ ਕਰਦੇ ਹੋ? ਕਿਆ ਨਾਮ ਹੈ ਜੀ?
ਸਤੀਸ਼ ਕੁਮਾਰ ਹੈ ਜੀ।
ਸਤੀਸ਼ ਕੁਮਾਰ ਜੀ, ਦੱਸੋ ਸਾਰੀ ਵਾਰ, ਕਿਹੜੀ ਦੁਕਾਨ ਹੈ, ਕਿੱਥੇ ਹੈ ਤੇ ਕੀ ਵਾਰਦਾਤ ਹੋਈ?
ਇਹ ਦੁਕਾਨ ਹੈਗੀ ਜੀ ਫੋਟੋਗ੍ਰਾਫੀ ਦੀ ਤੇ ਸਾਹਿਲ ਸਟੂਡੀਓ ਇਹਦਾ ਨਾਂ ਹੈ ਦੁਕਾਨ ਦਾ, ਤੇ ਜਿਹੜਾ ਪ੍ਰੋਪਰਾਈਟਰ ਹੈਗਾ, ਮਤਲਬ ਮਾਲਕ ਹੈ, ਉਹਦਾ ਨਾਮ ਸਤੀਸ਼ ਕੁਮਾਰ ਹੈ ਜੀ। ਮੈਂ ਖੁਦ।
ਹੋਇਆ ਕਿਆ?
ਇਹ ਰਾਤ ਚੋਰੀ ਹੋਈ ਹੈ ਜੀ, ਜਿਹਦੇ ਵਿੱਚ 55 ਇੰਚ ਦੀ LED ਸੀਗੀ, ਉਹ ਚੋਰੀ ਹੋਈ ਹੈ। ਤੇ ਬਾਕੀ ਥੋੜ੍ਹਾ ਬਹੁਤ ਹੋਰ ਸੀਗਾ ਕੋਈ ਗੱਲੇ 'ਚ, ਥੋੜ੍ਹੇ ਬਹੁਤੇ ਪੈਸੇ ਹੋਣਗੇ ਖੁੱਲ੍ਹੇ ਖੁੱਲ੍ਹੇ, ਉਹ ਲੈ ਕੇ ਗਏ ਆ। ਬਸ ਮੇਨ ਜ਼ਿਆਦਾ LED 'ਤੇ ਜ਼ਿਆਦਾ ਫੋਕਸ ਸੀਗਾ ਜੀ।
ਤੇ ਉਹਦਾ ਕੁਝ ਪਤਾ ਲੱਗਿਆ, ਦੇਖਿਆ ਤੁਸੀਂ ਕੁਛ?
ਹਾਂਜੀ, ਉਹਦੇ ਵਿੱਚ ਸਾਨੂੰ ਕੁਛ ਅਸੀਂ ਵੀਡੀਓ ਦੇ ਕਲਿੱਪ ਮਿਲੇ ਆ, ਜਿਹਦੇ ਵਿੱਚ ਉਹ ਇੱਕ ਸਿੰਗਲ ਹੀ ਬੰਦਾ ਹੈਗਾ ਜਿਹੜਾ ਲੈ ਕੇ ਮੋਢੇ 'ਤੇ ਰੱਖ ਕੇ ਲੈ ਕੇ ਜਾਂਦਾ, ਤੇ ਫੇਸ ਤੋਂ ਵੀ ਪਤਾ ਲੱਗਦਾ ਵੀ ਕੌਣ ਹੈਗਾ, ਪਛਾਣਿਆ ਜਾ ਸਕਦਾ ਬੜਾ ਈਜ਼ੀ।
ਕੰਪਲੇਂਟ ਦਿੱਤੀ ਪੁਲਿਸ?
ਕੰਪਲੇਂਟ ਅਸੀਂ ਕਰਤੀ ਹੈ ਸਰ, ਇਹ 'ਚ ਚੌਂਕੀ 'ਚ ਅਸੀਂ ਨੀਅਰ ਚੌਂਕੀ ਗਏ ਸੀ, ਅਸੀਂ ਇੱਥੇ ਉਹਨਾਂ ਨੂੰ FIR ਕਰਾਤੀ ਹੈ ਤੇ ਉਹ ਬਾਕੀ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਜਿਹੜੇ ਉਹਨਾਂ ਕੋਲ ਕਲਿੱਪ ਵੀ ਹੈਗੇ ਨੇ ਤੇ ਉਹ ਕਹਿੰਦੇ ਅਸੀਂ ਦੇਖ ਕੇ ਜੋ ਵੀ ਇਹਦਾ ਹੋਇਆ ਫਿਰ ਅਸੀਂ ਤੁਹਾਨੂੰ ਦੱਸਾਂਗੇ।
ਬੰਦਾ ਪਛਾਣ ਲਿਆ?
ਹਾਂਜੀ।
ਬੰਦਾ ਪਛਾਣ ਲਿਆ ਤੁਸੀਂ?
ਬੰਦਾ ਜਿਹੜਾ ਨੇ ਦੱਸਦੇ ਨੇ ਜੀ, ਉਹ ਤਾਂ ਲਗਭਗ ਸਾਰੇ ਹੀ ਇੱਕੋ ਬੰਦੇ ਤੇ ਫੋਕਸ ਕਰਦੇ ਆ, ਪਛਾਣਿਆ ਜਾਂਦਾ ਜੀ ਉਹ ਵੈਸੇ ਨਾ ਕੈਮਰੇ ਦੇ ਵਿੱਚ ਜਿਹੜਾ ਕਲਿੱਪ ਹੈ ਉਹਦੇ 'ਚ ਪਛਾਣਿਆ ਜਾਂਦਾ ਉਹ ਬੰਦਾ ਕੌਣ ਹੈ।